ਹਾਂਜੀ ਐਵਰੀਵਨ, ਸਵਾਗਤ ਆਪਣੇ ਚੈਨਲ ਵਿੱਚ। ਸੋ ਸਾਰਿਆਂ ਨੂੰ ਗੁੱਡ ਮਾਰਨਿੰਗ। ਹਾਂਜੀ, ਜਿਵੇਂ ਕਿ ਨਰਾਤੇ ਚੱਲ ਰਹੇ ਸੀ, ਅੱਜ ਆਖਰੀ ਦਿਨ ਹੈ, ਜਿਹਦੇ ਕਰਕੇ ਘਰ ਵਿੱਚ ਆਪਣਾ ਜੋਤ ਜਗਾਵਾਂਗੇ ਆਪਾਂ। ਤੇ ਮੰਮੀ ਇੱਧਰ ਦੇਖ ਸਕਦੇ ਹੋ ਪ੍ਰਸ਼ਾਦ ਬਣਾ ਰਹੇ ਨੇ। ਸੋ ਨਾਲ ਨਾਲ ਮੈਨੂੰ ਦੱਸ ਵੀ ਰਹੇ ਨੇ ਕਿ ਪ੍ਰਸ਼ਾਦ ਇੱਦਾਂ ਬਣਦਾ ਹੈ। ਤੇ
ਬਸ ਆਪਾਂ ਨਾ ਘਿਓ ਦੇ ਹਿਸਾਬ ਨਾਲ ਹੀ ਪਾਉਣਾ ਆਟਾ।
ਅੱਛਾ, ਓਕੇ।
ਹਾਂ, ਫਿਰ ਬਾਅਦ ਚ ਗਰਮ ਪਾਣੀ ਪਾਉਣਾ ਹੈ। ਪਾਣੀ ਆਪਾਂ ਓਨਾ ਕੁ ਪਾਉਣਾ ਜਿੰਨਾ ਕੁ ਕਰੜਾ ਹੋ ਜੇ ਨਾ ਪ੍ਰਸ਼ਾਦ, ਭੁੱਜਿਆ ਹੋਇਆ ਆਟਾ, ਤੇ ਖੰਡ ਪਾ ਦੇਣੀ ਨਾਲ ਹੀ।
ਹੂੰ
ਆਵੇ ਹੁਣ ਥੋੜਾ ਥੋੜਾ ਲਾਲ ਹੋਣਾ ਸ਼ੁਰੂ ਹੋ ਗਿਆ।
ਹੂੰ ਹਾਂਜੀ ਐਵਰੀਵਨ, ਹੁਣ ਮੰਮੀ ਨੇ ਖੰਡ ਪਾ ਦਿੱਤੀ ਹੈ, ਪ੍ਰਸ਼ਾਦ ਆਪਣਾ ਬਣ ਕੇ ਰੈਡੀ ਹੋ ਗਿਆ, ਪੂਰਾ ਬਰਾਊਨ ਬਰਾਊਨ ਹੋ ਗਿਆ। ਇਹਦੇ ਵਿੱਚ ਪਾਣੀ ਪਾਇਆ,
ਹਾਂ, ਗਰਮ ਪਾਣੀ
ਇਹ ਕੀ ਹੋਣਾ ਪਿਆ? ਸੋ ਹਾਂਜੀ, ਖੰਡ ਪਾਉਣ ਤੋਂ ਬਾਅਦ ਵਿੱਚ
ਪਾਉਣਾ ਤਾਂ ਫੜੀ ਉਹ ਆਟੇ ਦੀ।
ਦੇਖ ਸਕਦੇ ਹੋ ਪ੍ਰਸ਼ਾਦ ਆਪਣਾ ਬਣ ਕੇ ਹੋ ਗਿਆ ਰੈਡੀ।
ਹਾਂਜੀ, ਇਧਰ ਜੋਤ ਲਈ ਘਿਓ ਹੋ ਰਿਹਾ ਸੀਗਾ ਗਰਮ, ਤੇ ਇਧਰ ਆਪਾਂ ਕਰ ਲਈ ਸੀਗੀ ਤਿਆਰੀ, ਤੇ ਆਪਾਂ ਸਬਜ਼ੀ ਕੋਲ ਗਰਮ ਕਰਦੇ ਪਏ ਆ ਤੇ ਛੋਲੇ ਉਬਲਦੇ ਪਏ ਆ, ਤੇ ਇਧਰ ਮਾਤਾ ਰਾਣੀ ਦੀ ਜੋਤ ਦੀ ਤਿਆਰੀ।
ਆਪਣਾ ਬਣ ਰਹੀ ਜੋਤ ਵੀ, ਕਿਉਂਕਿ ਵਿੱਚ ਹੀ ਆਪਾਂ ਨਾਸ਼ਤਾ ਵੀ ਬਣਾਵਾਂਗੇ, ਕਿਉਂਕਿ ਸਵੇਰ ਦਾ ਨਾਸ਼ਤਾ ਡੈਡੀ ਰੋਟੀ ਵੀ ਖਾਣਗੇ। ਇੱਕ ਤਰਫ ਸਬਜ਼ੀ ਹੋ ਰਹੀ ਹੈ ਗਰਮ।
ਛੋਲੇ ਬਣਾ ਕੇ ਥੋੜਾ ਜਿਹਾ ਟਾਈਮ ਲੱਗਣਾ, ਇਹ ਕਰ ਦੇ
ਹਾਂ, ਸੋ ਹਾਂਜੀ, ਬਣ ਗਿਆ ਮੰਮੀ।
ਬਸ ਇਹਨਾਂ ਮਾੜੇ ਜਿਹੇ ਇਕੱਠੇ ਕਰ ਲਵਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਰੋਟੀ ਬਣ ਰਹੀ ਹੈ ਨਾਲ। ਵੈਸੇ ਪੂੜੀਆਂ ਵੀ ਬਣਾਉਂਦੇ ਹੁੰਦੇ ਆ ਨਾ ਮੰਮੀ, ਪਿਛਲੀ ਵਾਰੀ ਆਪਾਂ ਪੂੜੀਆਂ ਬਣਾਈਆਂ ਸੀ।
ਹਾਂ,
ਸੋ ਹੁਣ ਆਪਾਂ ਰੋਟੀ ਇਸ ਵਾਰੀ ਪਕਾਵਾਂਗੇ।
ਇਹਦੇ ਵਿੱਚ ਆਪਾਂ ਭੁੰਨ ਲਈਏ ਛੋਲੇ।
ਦੇਖ ਸਕਦੇ ਹੋ ਤੁਸੀਂ, ਪਹਿਲਾਂ ਕੜਾਹੀ ਦੇ ਵਿੱਚ ਤੇਲ ਪਾਇਆ, ਉਸ ਤੋਂ ਬਾਅਦ
ਤੇਲ ਤਾਂ ਬਸ ਥੋੜਾ ਜਿਹਾ ਆਪਣਾ ਕਲਕ ਗਿਆ।
ਸੰਭਲ ਕੇ ਤੇਲ ਦੇ ਵਿੱਚ ਆਪਾਂ ਛੋਲਿਆਂ ਨੂੰ ਪਾਵਾਂਗੇ। ਉਬਲੇ ਹੋਏ ਉਬਾਲ ਦਿੱਤੇ ਸੀਗੇ, ਥੋੜੇ ਜਿਹੇ ਕੱਚੇ ਸੀ, ਆਪਾਂ ਫਿਰ ਤੋਂ ਉਬਾਲਾ ਦਵਾ ਲਿਆ ਸੀਗਾ। ਦੇਖ ਸਕਦੇ ਹੋ।
ਸੋ ਹਾਂਜੀ, ਉਸ ਤੋਂ ਬਾਅਦ ਆਪਾਂ ਛੋਲਿਆਂ ਦੇ ਵਿੱਚ ਲੂਣ, ਮਿਰਚ, ਮਸਾਲਾ ਥੋੜ੍ਹਾ ਜਿਹਾ ਪਾਵਾਂਗੇ ਤੇ ਦੇਖ ਸਕਦੇ ਹਾਂ ਬਣ ਕੇ ਰੈਡੀ ਹੋ ਜਾਣਗੇ। ਉਬਲੇ ਤੋਂ ਪਹਿਲਾਂ ਹੀ ਹੋਏ ਸੀ, ਬਸ ਲੂਣ ਮਿਰਚ ਹੀ ਪਾਉਣਾ ਸੀਗਾ। ਵੈਸੇ ਤਾਂ ਪੂੜੀਆਂ ਵੀ ਬਣਾਉਂਦੇ ਹੁੰਦੇ ਨੇ ਤੇ ਕੱਲ੍ਹ ਵੀ ਕੰਜਕਾਂ ਸੀ ਤੇ ਅੱਜ ਲਾਸਟ ਡੇ ਆ। ਅੱਜ ਅਸੀਂ ਯਾਨੀ ਕਿ ਜੋਤ ਜਗਾਈ ਹੈ, ਲਾਸਟ ਡੇ ਨਰਾਤਿਆਂ ਦਾ, ਤੇ ਦੇਖ ਸਕਦੇ ਹਾਂ ਤੁਸੀਂ। ਸੋ ਹਾਂਜੀ, ਜਿੱਦਾਂ ਕਿ ਇੱਧਰ ਰੋਟੀ ਬਣ ਰਹੀ ਸੀ, ਮਾਤਾ ਜੀ ਦੀ ਜੋਤ ਦੇਖ ਸਕਦੇ ਹੋ ਤੁਸੀਂ ਰੈਡੀ ਕੀਤੀ ਹੈ। ਆ ਦੀਆ ਬਣਾਇਆ ਆਟੇ ਦਾ ਤੇ ਉਸ ਤੋਂ ਬਾਅਦ
ਤਿਲਾਂ ਵਾਲੀ ਡੱਬੀ ਲਿਆਉਣੀ ਸੀ। ਤਿਲਾਂ ਵਾਲੀ ਡੱਬੀ ਲੈ ਕੇ ਆ ਬਾਹਰ ਪਈ।
ਹਲਵਾ ਬਣ ਕੇ ਹੋ ਗਿਆ ਰੈਡੀ। ਸੋ ਹਾਂਜੀ, ਇੱਧਰ ਨਾਸ਼ਤਾ ਬਣ ਰਿਹਾ, ਉਸ ਤੋਂ ਬਾਅਦ ਆਪਾਂ ਮਿਲਾਂਗੇ ਤਿਆਰ ਹੋ ਕੇ।
ਫੜਾ ਮੈਂ ਕਿਹਾ ਰੋਟੀ ਫੜਾ ਰੋਟੀ ਉਹਨਾਂ ਨੂੰ।
ਕਿਵੇਂ? ਸੋ ਮੈਂ ਸਾਰਿਆਂ ਨੂੰ ਖਾਣਾ ਫੜਾ ਦੇਵਾਂ। ਸੋ ਇੰਨਾ ਕੁ ਸੀਗਾ ਸਵੇਰ ਦਾ ਆਪਣਾ ਵਲੌਗ ਦੇ ਵਿੱਚ ਤੇ ਬਾਕੀ ਆਪਾਂ ਮਿਲਦੇ ਹਾਂ ਤਿਆਰ ਹੋ ਕੇ। ਹੇ ਐਵਰੀਵਨ, ਮੈਂ ਆ ਚੁੱਕੀ ਸੀ ਘਰ ਤੇ ਤੁਸੀਂ ਦੇਖ ਸਕਦੇ ਹੋ, ਬਾਹਰ ਦਾ ਵਿਊ ਚੈੱਕ ਕਰ ਸਕਦੇ ਹੋ। ਹਾਂਜੀ, ਜਿਵੇਂ ਕਿ ਸਵੇਰ ਆਪਾਂ ਮਾਤਾ ਜੀ ਦਾ, ਜਿੱਦਾਂ ਕਿ ਅੱਜ ਆਖਰੀ ਨਰਾਤਿਆਂ ਦਾ ਦਿਨ ਸੀ, ਜਿਹਦੇ ਕਰਕੇ ਆਪਾਂ ਜੋਤ ਜਗਾਈ ਸੀ, ਥੋੜ੍ਹਾ ਜਿਹਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਸੀਗਾ। Then ਹੁਣ ਤੁਸੀਂ ਵੇਖ ਸਕਦੇ ਹੋ। ਹੈਲੋ ਨਿਸੀਲਾ, ਤੇ ਦੇਖੋ ਬੋਬੀ ਗਿਆ ਹਥੌੜੀ ਲੈ ਕੇ, ਬੋਬੀ ਗਿਆ ਚਲਾ ਹਥੌੜੀ ਲੇਕਰ। ਐਂਡ ਸੋ ਹਾਂਜੀ ਐਵਰੀਵਨ, ਤੁਸੀਂ ਵਿਊ ਚੈੱਕ ਕਰੋ ਕਿੰਨਾ ਸੋਹਣਾ ਹੈ। ਤੇ ਮੈਂ ਜਦੋਂ ਆਈ ਇੱਕ ਚੀਜ਼ ਮੈਂ ਦੇਖੀ ਹੈ, ਦੇਖ ਸਕਦੇ ਹੋ। ਹੈਲੋ, ਕੈਸੇ ਹੋ? How are you? How are you? ਠੀਕ ਹੋ? ਠੀਕ ਹੋ ਤੁਸੀਂ? ਸੋ ਐਵਰੀਵਨ, ਇੱਥੋਂ ਮੈਨੂੰ ਇੱਕ ਗੱਲ ਯਾਦ ਆ ਗਈ। ਕਿਵੇਂ ਆ? ਠੀਕ ਹੈ, ਠੀਕ ਹੈ। ਦੇਖੋ ਦਿਖਦਾ ਪਿਆ, ਉਹ ਉਹਦੇ ਵਿੱਚ ਇੱਕ ਡੌਗੀ ਬੈਠਾ ਹੋਇਆ, ਮੇਰੀ ਸਕੂਟੀ ਦੇ ਥੱਲੇ ਆ ਗਿਆ ਸੀਗਾ। ਕਿਵੇਂ ਆ? ਸੋ ਐਵਰੀਵਨ, ਮੈਂ ਸਾਰਿਆਂ ਨੂੰ ਇੱਕ ਗੱਲ ਦੱਸਦੀ ਹਾਂ, ਜਿੱਦਾਂ ਕਿ ਮੈਂ ਹੁਣ ਕੰਮ ਤੋਂ ਆਈ ਹਾਂ ਹਨਾ, ਤੇ ਮੈਂ ਸੋਚਿਆ ਕਿ ਚਲੋ ਛੋਟਾ ਜਿਹਾ ਵਲੌਗ ਹੁਣ ਸਟਾਰਟ ਕਰ ਲਾਂ, ਕਿਉਂਕਿ ਫਿਰ ਇਸ ਤੋਂ ਬਾਅਦ ਮੇਰਾ ਟਾਈਮ ਨਹੀਂ ਲੱਗਣਾ ਹੈਗਾ। ਬਟ ਮੈਂ ਆਪਣੇ ਵਲੌਗਸ ਲਈ ਪੂਰਾ ਟਾਈਮ ਕੱਢਦੀ ਹਾਂ, ਠੀਕ ਆ।
ਤੇ ਰਸਤੇ ਵਿੱਚ ਵੀ ਜਿਵੇਂ ਕਿ ਹੁਣ ਸੀਜ਼ਨਾਂ ਕਰਕੇ ਬਹੁਤ ਪ੍ਰੋਬਲਮ ਹੋਇਆ ਕਰੂਗੀ। ਜਿੱਦਾਂ ਦੇਖ ਸਕਦੇ ਹੋ ਕਣਕਾਂ ਪੱਕ ਚੁੱਕੀਆਂ ਦਿਖਦੀਆਂ ਪਈਆਂ। ਇੱਧਰ ਦੇਖ ਸਕਦੇ ਹੋ ਸਾਰੇ ਖੇਤ ਹੀ ਨੇ, ਯੈਲੋ ਯੈਲੋ ਦਿਖਦਾ ਪਿਆ ਨਾ ਇੱਧਰ ਆ ਸਾਰਾ। ਸੋ ਕਣਕਾਂ ਪੱਕ ਚੁੱਕੀਆਂ, ਇੱਥੇ ਹੁਣ ਮਸ਼ੀਨਾਂ ਲੱਗ ਗਿਆ ਕਰਨਗੀਆਂ, ਘਰ ਦਾ ਵੀ ਸਤਿਆਨਾਸ਼ ਹੋ ਜਾਇਆ ਕਰੇਗਾ। ਰੋਜ਼ ਦੀ ਡਸਟਿੰਗ ਸਫਾਈ ਚਾਹੇ ਮੰਮੀ ਕਰਦੀ ਰਿਹਾ ਕਰੂਗੀ, ਮੈਂ ਕਰਦੀ ਰਿਹਾ ਕਰੂੰਗੀ, ਤੇ ਬਾਕੀ ਮੈਨੂੰ ਤਾਂ ਖਾਸ ਕਰਕੇ ਹੋਇਆ ਕਰੂਗੀ ਕਿਉਂਕਿ ਮੈਂ ਆਪਣਾ ਕੰਮ ਤੇ ਜਾਣਾ ਹੁੰਦਾ। ਰਾਸਤੇ ਵਿੱਚ ਇੰਨੀ ਡਸਟ, ਘੱਟਾ, ਮਿੱਟੀ, ਉਹ ਤੂੜੀ, ਉਹ ਹੋ ਯਾਰ ਡੇਲੀ। ਨਾਲੇ ਡਸਟਿੰਗ ਤਾਂ ਅੱਜ ਵੀ ਹੁੰਦੀ ਹੈ ਡੇਲੀ ਹੀ। ਯੂਨੀਫਾਰਮ ਮੇਰੀ ਇੰਨੀ ਇੰਨੀ ਦੇਖ ਸਕਦੇ ਹੋ, ਬਲੈਕ ਯੂਨੀਫਾਰਮ ਪਾਈ ਵਾਈਟ ਹੋ ਜਾਂਦੀ ਹੈ ਮੇਰੀ, ਜਿਨ੍ਹਾਂ ਨੂੰ ਮੈਂ ਆਉਣਾ ਹੁੰਦਾ ਘਰੇ। ਤੇ ਬਟ ਫਿਰ ਵੀ ਕੋਈ ਗੱਲ ਨਹੀਂ, ਆ 20 ਦਿਨਾਂ ਦੀ ਗੱਲ ਹੈ, 20-25 ਦਿਨਾਂ ਦੀ ਗੱਲ ਹੈ, ਇਸ ਤੋਂ ਬਾਅਦ ਹੋ ਜਾਊਗਾ, ਸਭ ਸਾਫ਼ ਹੋ ਜਾਣਾ ਆ। ਤੇ ਬਾਕੀ ਮੇਰਾ ਇੱਕ ਸਾਰਿਆਂ ਨੂੰ ਮੈਸੇਜ ਸਾਰਿਆਂ ਨੂੰ। ਤੇ ਦੇਖੋ ਸੁੱਤੀ ਪਈ ਹੈ, ਸਾਨੂੰ ਕੋਈ ਫਿਕਰ ਹੀ ਨਹੀਂ, ਸਾਨੂੰ ਅਸੀਂ ਕੁਛ ਨਹੀਂ ਕਰਨਾ ਹੁੰਦਾ, ਅਸੀਂ ਬਸ ਖਾ ਲੈਣਾ ਹੁੰਦਾ ਤੇ ਪੈ ਜਾਣਾ ਹੁੰਦਾ, ਕੋਈ ਪਰਵਾਹ ਨਹੀਂ ਹੈਗੀ ਇਹਨੂੰ। ਮੰਮੀ ਅੱਜ ਕੀ ਸਬਜ਼ੀ ਬਣਾਈ ਹੈ? ਭਿੰਡੀ। ਦੇਖੋ ਛਿੱਲੜ ਦੇਖੋ ਕਿਵੇਂ ਖਿਲਾਰੇ ਹੋਏ। ਤੇ ਭਿੰਡੀ ਦੀ ਸਬਜ਼ੀ ਬਣਾਈ,
ਭਿੰਡੀ
ਬਣਦੀ ਹੋਈ ਹੈ ਹਾਲੇ ਤਾਂ ਨਾ। ਆਟਾ ਗੁੰਨਦਾ। ਚਲੋ ਮੈਂ ਵੀ ਕਰਦੀ ਹਾਂ ਬਾਕੀ ਦਾ ਕੰਮ, ਮੈਂ ਵੀ ਕਰਦੀ ਹਾਂ ਜਿਹੜਾ ਬਾਕੀ ਕੰਮ ਰਹਿੰਦਾ ਆਪਾਂ ਕਰਦੇ ਹਾਂ। ਤੇ ਇਹਨੂੰ ਮੈਂ ਬਾਹਰ ਸੱਟ ਆਉਂਦੀ ਹਾਂ। ਯੂਨੀਫਾਰਮ ਉਸ ਤੋਂ ਬਾਅਦ ਮੈਂ ਚੇਂਜ ਕਰੂੰਗੀ ਤੇ ਆਪਣਾ ਬਰਤਨ ਸਾਫ਼ ਕਰੂੰਗੀ, ਘਰ ਦਾ ਕੰਮ ਕਰੂੰਗੀ। ਬਸ ਹੁਣ ਮੈਂ ਯੂਨੀਫਾਰਮ ਚੇਂਜ ਕਰਨੀ ਆ ਤੇ ਉਸ ਤੋਂ ਬਾਅਦ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਸੀ। ਮੇਰਾ ਆਈਸ ਮੇਕਅਪ ਕੀਤਾ ਸੀ, ਬਟ ਸੌਰੀ ਕਿ ਪੂਰਾ ਉਹ ਨਹੀਂ ਦਿਖ ਰਿਹਾ ਸੀਗਾ। ਮੈਂ ਪੂਰੀ ਕੋਸ਼ਿਸ਼ ਕਰੂੰਗੀ ਨੈਕਸਟ ਟਾਈਮ ਆਪਾਂ ਬੇਸ ਦੇ ਰਿਲੇਟਡ ਮੈਂ ਫੁੱਲੀ ਵੀਡੀਓ ਬਣਾਵਾਂ ਤੇ ਆਪਣਾ ਦਿਖੇ। ਸੋ ਥੋੜ੍ਹੀ ਪ੍ਰੋਬਲਮ ਆ ਵੀ ਫੋਨ ਕਰਕੇ, ਇੱਕ ਨਾ ਉੱਥੇ ਸੈਟਅਪ ਨਹੀਂ ਸੀ ਮੇਰਾ ਕੁਛ ਵੀ, ਸੈਲਫੀ ਸਟਿੱਕ ਕੁਛ ਵੀ ਸੈਟਿੰਗ ਕਰਨ ਵਾਲਾ ਮੇਰਾ ਨਹੀਂ ਸੀ ਹੈਗਾ। ਮੇਰੇ ਪਰਸ ਦੇ ਉੱਪਰ ਮੇਰਾ ਫੋਨ ਪਿਆ ਸੀ। ਜਿੱਦਾਂ ਦੀ ਵੀਡੀਓ ਬਣੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਜਲਦੀ ਜਲਦੀ, ਉੱਥੇ ਮੈਂ ਬੋਲੀ ਵੀ ਨਹੀਂ ਹੈਗੀ ਸੀ, ਇਸ ਕਰਕੇ ਘਰੇ ਵੋਇਸ ਕਵਰ ਕਰਨੀ ਪਈ ਮੈਨੂੰ। But next video we I hope ਕਿ ਜੇ ਮੈਂ ਉੱਥੇ ਬਣਾਈ ਤਾਂ ਆਪਣਾ ਓਨਲੀ ਮੈਂ ਉੱਥੇ ਮੇਕਅਪ ਕਰਾਂਗੀ ਹੀ, ਬਟ ਘਰੇ ਆਣ ਕੇ ਮੈਂ ਵੋਇਸ ਕਵਰ ਹੀ ਕਰੂੰਗੀ। ਬੋਲ ਕੇ ਮੇਰੇ ਤੋਂ ਕਈ ਵਾਰੀ ਨਹੀਂ ਬਣਦੀ ਵੀਡੀਓ ਕਿਉਂਕਿ ਕਸਟਮਰ ਹੁੰਦੇ ਆ ਇਸ ਕਰਕੇ। ਬਾਕੀ ਉੱਦਾਂ ਦੀ ਕੋਈ ਗੱਲ ਨਹੀਂ ਹੈਗੀ, ਜਿੱਦਾਂ ਕਸਟਮਰ ਹੁੰਦੇ ਆ ਹੈ ਨਾ, ਤਾਂ ਦੇਖੋ ਆਪਾਂ ਹਰੇਕ ਨੂੰ ਵੀ ਨਹੀਂ ਕਹਿ ਸਕਦੇ ਕਿ ਮੈਂ ਵੀਡੀਓ ਬਣਾ ਰਹੀ ਹਾਂ, ਵਲੋਗ ਬਣਾ ਰਹੀ ਹਾਂ, ਤੁਸੀਂ ਚੁੱਪ ਕਰ ਜਾਓ। ਨਹੀਂ, ਮੇਰੀ ਇੱਦਾਂ ਦੀ ਨਹੀਂ ਹੈਗੀ, ਮੈਂ ਇੱਦਾਂ ਕਦੇ ਵੀ ਕਿਸੇ ਨਾਲ ਨਹੀਂ ਕੀਤਾ ਹੈਗਾ। ਮੈਨੂੰ ਐਂ ਹੁੰਦਾ ਵੀ ਜੇ ਕੋਈ ਆਪਦੀਆਂ ਗੱਲਾਂ ਕਰ ਰਿਹਾ, ਚਾਹੇ ਕੋਈ ਬੋਲ ਰਿਹਾ, ਤਾਂ ਮੈਂ ਆਪਣਾ ਸਿਰਫ ਆਰਾਮ ਨਾਲ ਵੀਡੀਓ ਬਣਾਵਾਂ। ਵੀ ਆਪਣੇ ਕੋਲ ਦੋ ਆਪਸ਼ਨਾਂ ਹੁੰਦੀਆਂ ਯਾਰ, ਚਾਹੇ ਆਪਾਂ ਬੋਲ ਕੇ, ਉਹ ਜਿੱਥੇ ਕੋਈ ਨਹੀਂ ਹੁੰਦਾ ਆਪਾਂ ਬੋਲ ਕੇ ਵੀ ਵੀਡੀਓ ਬਣਾ ਸਕਦੇ ਹਾਂ, ਅਤੇ ਜਿੱਥੇ ਸਾਰੇ ਹੁੰਦੇ ਆ ਉੱਥੇ ਆਪਾਂ ਇਕੱਲੀ ਵੀਡੀਓ ਬਣਾ ਸਕਦੇ ਹਾਂ, ਆਪਣੀ ਉਹ ਉੱਥੋਂ ਦੀ ਵਾਈ ਕੱਟ ਕਰਕੇ ਵੋਇਸ ਕਵਰ ਕਰ ਸਕਦੇ, ਈਜ਼ੀ ਹੈ। ਸੋ ਉਹਨਾਂ ਵਿੱਚੋਂ ਮੈਂ ਇਹੀ ਆਪਸ਼ਨ ਚੁਣ ਲੈਂਦੀ ਹੁੰਦੀ ਹਾਂ ਇੱਕ। ਹੁਣ ਆਪਾਂ ਕਰਦੇ ਹਾਂ ਯੂਨੀਫਾਰਮ ਚੇਂਜ। ਸੋ ਹਾਂਜੀ ਐਵਰੀਵਨ, ਸੂਟ ਮੈਂ ਚੇਂਜ ਕਰ ਲਿਆ ਸੀ ਤੇ ਹੁਣ ਮੈਂ ਯੂਨੀਫਾਰਮ ਨੂੰ ਕਰਾਂਗੀ ਵਾਸ਼। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ।
ਸੋ ਹਾਂਜੀ ਐਵਰੀਵਨ, ਹੁਣ ਮੈਂ ਕਰਾਂਗੀ ਜੀ ਯੂਨੀਫਾਰਮ ਮੈਂ ਵਾਸ਼ ਕਰ ਲਈ ਸੀਗੀ ਤੇ ਅੱਜ ਮਸ਼ੀਨ ਨਹੀਂ ਕੱਢੀ ਹੈਗੀ, ਮਸ਼ੀਨ ਨਹੀਂ ਕੱਢੀ। ਮੈਂ ਸੋਚਿਆ ਕਿ ਅੱਜ ਹੱਥਾਂ ਤੇ ਧੋਨੇ ਆ, ਮੈਂ ਪਹਿਲੀ ਵਾਰੀ ਹੱਥਾਂ ਤੇ ਧੋ ਰਹੀ ਹਾਂ।
ਉਹ ਪਾਣੀ ਡੋਲ ਦੇ ਚ ਭਾਂਡੇ ਮਾਂਜੇ ਸੀ ਮੈਂ।
ਬਾਹਰ ਤਾਂ ਤੂੰ ਜਾਣਾ ਹੀ ਸੀ ਭਰਾਵਾ। ਹਾਂਜੀ, ਮੈਂ ਯੂਨੀਫਾਰਮ ਅੱਜ ਪਹਿਲੀ ਵਾਰੀ ਅੱਜ ਹੱਥਾਂ ਤੇ ਧੋਤੀ ਹੈ। ਮੈਂ ਕਈ ਵਾਰੀ ਐ ਹੁੰਦਾ ਨਾ, ਹੱਥਾਂ ਤੇ ਵੀ ਕੱਪੜੇ ਧੋਣੇ ਪੈ ਸਕਦੇ ਕਿਸੇ ਟਾਈਮ।
ਪਤਾ ਗੱਲ ਕੀ, ਇੱਕ ਵਰਦੀ ਪਿੱਛੇ ਮਸ਼ੀਨ ਬਾਹਰ ਕੱਢਣੀ।
ਕਿਉਂਕਿ ਹੁਣ ਮਸ਼ੀਨ, ਹਾਂ, ਇੱਕ ਵਰਦੀ ਧੋਣੀ ਸੀਗੀ, ਉਹਦੇ ਕਰਕੇ ਕੱਢਣੀ ਪੈਣੀ ਸੀ। ਹਾਂ, ਮੇਰੀਆਂ ਦੋ ਚੁੰਨੀਆਂ ਨੇ ਫੇਸ ਕਵਰ ਕਰਨ ਵਾਲੀਆਂ।
ਵੈਸੇ ਜੋ ਕੰਮ ਹੱਥੀਂ ਕਰਕੇ ਨਜ਼ਾਰਾ ਆਉਂਦਾ ਨਾ, ਇਹਨਾਂ ਵੀ ਹੱਥੀਂ ਕੱਪੜਾ ਧੋ ਕੇ ਚੰਗੀ ਤਰ੍ਹਾਂ ਮਲੇ ਜਾਂਦੇ ਆ ਕਾਲਰ ਕੁਲਰ। ਤੇ ਦੂਸਰੀ ਸ਼ਰਟ ਪਾ ਜਾਵੇਂ ਅੱਜ।
ਬਸ ਕੋਈ ਗੱਲ ਨਹੀਂ। ਸੋ ਹਾਂਜੀ, ਬਸ ਮੈਂ ਇਕੱਲੀ ਯੂਨੀਫਾਰਮ ਹੀ ਧੋਣੀ ਆ, ਉਸ ਤੋਂ ਬਾਅਦ ਯੂਨੀਫਾਰਮ ਨੂੰ ਸੁੱਕਣੇ। ਗੁਰਦੁਆਰੇ ਜਾਣਾ?
ਚਲੇ ਜਾਣਾ।
ਬਸ ਮੱਥਾ ਟੇਕ ਕੇ।
ਫਿਰ ਹੁਣ ਹੀ ਚੱਲ ਗਏ, ਬਾਬਾ ਬੋਲਣ ਲੱਗ ਪੈਣਾ ਥੋੜੇ ਜਿਹੇ ਟਾਈਮ।
ਇੰਨੀ ਧੁੱਪ ਹੈ ਹਲੇ।
ਨਹੀਂ, 6 ਵੱਜ ਗਏ, 6:15 ਹੋ ਗਏ।
ਇੰਨੀ ਡਸਟ ਹੈ ਦੇਖ ਲਓ। ਹੁਣ ਤਾਂ ਗਰਮੀਆਂ ਕਰਕੇ ਉਹ ਸੀਜ਼ਨ ਆਇਆ ਨਹੀਂ ਸੀ ਨਾ, ਉਹਦੇ ਕਰਕੇ ਹੁਣ ਯੂਨੀਫਾਰਮ ਲਿਬੜਿਆ ਕਰੂਗੀ ਜ਼ਿਆਦਾ। ਰਾਸਤੇ 'ਚ ਬਹੁਤ ਘੱਟਾ ਮਿੱਟੀ ਹੁੰਦਾ।
ਇੱਕ ਤਾਂ ਹੁਣ ਸੀਜ਼ਨ ਕਰਕੇ ਨਾ ਬੜੀ ਜ਼ਿਆਦਾ ਡਸਟ ਉੱਡਣੀ ਹੈ। ਗਾਂਹ ਜਦੋਂ ਤੂੜੀ ਬਣਨ ਲੱਗ ਗਈ, ਉਦੋਂ ਜ਼ਿਆਦਾ ਬੁਰਾ ਹਾਲ ਹੋ ਜਾਣਾ।
ਮਸ਼ੀਨ ਤੈਨੂੰ ਫੇਰ ਵੀ ਬਾਹਰ ਕੱਢਣੀ ਪੈਣੀ ਹੈ।
ਕਿਉਂ?
ਸੁਕਾਉਣੀ ਨਹੀਂ ਵਰਦੀ।
ਹਾਂ, ਕਿਉਂ?
ਕੰਮ ਓਡਾ ਕੋਡਾ ਹੀ ਏ।
ਤੇ ਹੱਥ ਨਾਲ ਨਿਚੋੜ ਕੇ ਪਾ ਦਿੰਨੀ ਆ।
ਨਹੀਂ ਸੁੱਕਣੀ ਜੇ, ਉਹਨੇ ਚੰਗੀ ਤਰ੍ਹਾਂ ਨਿਚੋੜ ਦੇਣੀ ਏ। ਕੱਢ ਲਈ ਮਾੜੀ ਜੀ ਬਾਹਰ।
ਯਾਰ, ਇਹ ਕੀ ਗੱਲ ਹੈ? ਤੇ ਫਿਰ ਮੈਂ ਧੋ ਹੀ ਉਹਦੇ ਚ ਲੈਂਦੀ ਆ। ਕੀ ਯਾਰ ਮੰਮੀ,
ਕੰਮ ਓਡੇ ਦਾ ਓਡਾ ਹੀ ਰਹਿ ਗਿਆ।
ਵੈਸੇ ਮਜ਼ਾ ਆ ਰਿਹਾ ਧੋਣ ਚ।
ਜੇ ਐਵੇਂ ਪਾਉਣੀ ਫਿਰ ਐਵੇਂ ਪਾ ਦੇ, ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲਈ।
ਐਵੇਂ ਪਾ ਦਿੰਨੀ ਆ, ਐਵੇਂ ਪਾ ਦਿੰਨੀ ਆ। ਪਤਾ ਮਸ਼ੀਨ ਫਿਰ ਕੱਢਣੀ ਪੈਣੀ ਹੈ। ਕੀ ਲੱਗਦਾ ਮੰਮੀ, ਸੁੱਕ ਜੇਗੀ?
ਸੁੱਕ ਜੇਗੀ, ਰਾਤ ਨੂੰ ਅੰਦਰ ਪਾ ਦੀ ਨਾ, ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲਈ। ਬਸ ਉਹ ਜਦੋਂ ਕੰਧ ਕਰ ਲਈ ਨਾ ਆਪਾਂ, ਮਸ਼ੀਨ ਪੱਕਾ ਹੀ ਇੱਥੇ ਰੱਖ ਦੇਣੀ ਹੈ, ਫਿਰ ਕੋਈ ਡਰ ਨਹੀਂ। ਉਹ ਕੰਧ ਜੀ ਕਰਕੇ ਮਸ਼ੀਨ ਅੰਦਰ ਰੱਖ ਲਈਦੀ ਹੈ, ਜੇ ਉਸ ਤੋਂ ਬਾਅਦ ਪੱਕੀ ਇੱਥੇ ਲਾ ਦਿਆਂਗੇ ਨਾ।
ਦੇਖਦੇ ਹਾਂ ਸੁੱਕਦੀ ਹੈ ਕਿ ਨਹੀਂ ਕੱਲ੍ਹ ਤੱਕ।
ਉਹ ਚਿੜੀ ਬੈਠੀ ਹੋਈ
ਮੰਮੀ, ਮੈਨੂੰ ਲੱਗਦਾ ਤਾਂ ਨਹੀਂ ਸੁੱਕੇਗੀ ਕੱਲ੍ਹ ਤੱਕ।
ਹੈਂ।
ਲੱਗਦਾ ਤਾਂ ਮਸ਼ੀਨ 'ਚ ਸੁਕਾ ਲੈਂਦੀ ਹਾਂ ਨਾ।
ਫਿਰ ਮਸ਼ੀਨ 'ਚ ਹੀ ਸੁਕਾ ਲਾ, 2 ਮਿੰਟ ਲੱਗਣਗੇ। ਹਾਂ, ਕੱਢ ਲਾ ਮਸ਼ੀਨ, ਆ ਜਾ।
ਸੋ ਹਾਂਜੀ ਐਵਰੀਵਨ, ਹੁਣ ਮਸ਼ੀਨ ਦੇ ਵਿੱਚ ਸੁਕਾਉਂਗੀ ਮੈਂ, ਕਿਉਂਕਿ ਮੈਨੂੰ ਲੱਗਦਾ ਪਿਆ ਸੀ ਕਿ
ਉਹ ਕੰਧ ਕਰਕੇ ਨਹੀਂ ਆਪਾਂ ਇੱਥੇ ਰੱਖਦੇ ਪਏ, ਜਿੱਦਣ ਉਹ ਹੋ ਗਈ ਉਦੋਂ ਤਾਂ ਇੱਥੇ ਪੱਕਾ ਹੀ ਰੱਖ ਦੇਣੀ ਹੈ। ਚੰਗੀ ਤਰ੍ਹਾਂ ਨਿਚੋੜ ਲਈ, ਮੁੜ ਕੇ ਨਾ ਉਹ ਆਵਾਜ਼ ਹੀ ਦੇਵੇਗੀ। ਤੈਨੂੰ ਮੈਂ ਕਿਹਾ ਤੇ ਹੈਗਾ ਸੀ ਦੂਜਾ ਖਲਿਆਰ ਕੇ ਪਾ।
ਸੋ ਹੇ ਐਵਰੀਵਨ, ਜੇਕਰ ਮੇਰਾ ਵਲੌਗ ਵਧੀਆ ਲੱਗਾ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਿਹੜੇ ਨਵੇਂ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ।